ਕਣਕ ਦੀ ਫਸਲ ਬਹੁਤ ਸਾਰੇ ਤਰੀਕਿਆਂ ਦੇ ਨਾਲ ਜਿਹੜੀ ਪੀਲਾਪਨ ਦਿਖਾ ਰਹੀ ਹੈ। ਕਣਕ ਦੇ ਵਿੱਚ ਯੂਰਿਆ ਦੀ ਕਮੀ ਕਾਰਨ ਪੀਲਾਪਨ, ਸਲਫਰ ਦੀ ਕਮੀ ਕਾਰਨ ਪੀਲਾਪਨ, ਜਿੰਕ ਦੀ ਕਮੀ, ਲੋਹੇ ਦੀ ਕਮੀ ਅਤੇ ਮੈਗਨੀਜ਼ ਦੀ ਕਮੀ, ਕਿਉਂਕਿ ਛੋਟੇ ਛੋਟੇ ਤੱਤ ਹੁੰਦੇ ਆ, ਇਹਨਾਂ ਦੀ ਕਮੀ ਅਕਸਰ ਹੀ ਆ ਜਾਂਦੀ ਹੈ। ਕਿਉਂਕਿ ਸਲਫਰ ਦੀ ਕਮੀ ਨਵੇਂ ਪੱਤਿਆਂ 'ਤੇ ਆਉਂਦੀ ਹੈ, ਉੱਪਰੋਂ ਜਿਹੜਾ ਪੱਤਾ ਜਿਹੜਾ ਪੀਲਾ ਪੈ ਜਾਂਦਾ। ਯੂਰਿਆ ਦੀ ਕਮੀ ਥੱਲੇ ਪੱਤਿਆਂ 'ਤੇ, ਪੁਰਾਣੇ ਪੱਤਿਆਂ 'ਤੇ ਜਿਹੜੀ ਜ਼ਿਆਦਾ ਦਿਖਾਈ ਦਿੰਦੀ ਹੈ, ਅਤੇ ਮੈਗਨੀਜ਼ ਦੀ ਕਮੀ ਨਾਲ ਹਲਕੇ ਹਲਕੀਆਂ ਬਰੀਕ ਪੀਲੇ ਰੰਗ ਦੀਆਂ ਧਾਰੀਆਂ ਪੈ ਜਾਂਦੀਆਂ ਨੇ, ਪੱਤਾ ਜਿਹੜਾ ਟੁੱਟ ਜਾਂਦਾ। ਅਤੇ ਬਹੁਤ ਸਾਰੀਆਂ ਕਮੀਆਂ ਨੇ ਜਿਨ੍ਹਾਂ ਦੇ ਨਾਲ ਪੱਤਾ ਕਿਸੇ ਦੇ ਨਾਲ ਹਲਕਾ ਪੀਲਾ, ਕਿਸੇ ਦੇ ਨਾਲ ਗੂੜਾ ਪੀਲਾ ਜਿਹੜਾ ਪੱਤਾ ਦਿਖਣਾ ਸਟਾਰਟ ਹੋ ਜਾਂਦਾ ਹੈ। ਜਿਹੜੀਆਂ ਡਾਕਰ ਜ਼ਮੀਨਾਂ ਨੇ, ਜਦੋਂ ਆਪਾਂ ਪਹਿਲਾਂ ਪਾਣੀ ਜ਼ਿਆਦਾ ਭਰ ਕੇ ਲਾ ਦਿੰਦੇ ਹਾਂ, ਉਸ ਤੋਂ ਬਾਅਦ ਕਣਕ ਪੀਲਾਪਨ ਦਿਖਾਉਣਾ ਕਿਉਂ ਸਟਾਰਟ ਕਰਦੀ? ਕਿਉਂਕਿ ਸਲਫਰ ਡਾਕਰ ਜ਼ਮੀਨਾਂ, ਭਾਰੀਆਂ ਜ਼ਮੀਨਾਂ ਦੇ ਵਿੱਚ ਬਿਹਤਰੀਨ ਜ਼ਰੂਰੀ ਹੁੰਦਾ। ਜਿੰਨਾ ਵੀ ਕਿਸਾਨ ਭਰਾਵਾਂ ਦੇ ਬੈਂਟੋਨਾਈਟ ਸਲਫਰ ਬਿਜਾਈ ਸਮੇਂ 8 ਤੋਂ 10 ਕਿਲੋ ਪਾਇਆ, ਉਹਨਾਂ ਕਿਸਾਨ ਭਰਾਵਾਂ ਦੇ ਮੈਂ ਕੱਲ੍ਹ ਖੁਦ ਜਾ ਕੇ ਪਲਾਟ ਚੈੱਕ ਕੀਤੇ, ਬੜੀ ਸੋਹਣੀ ਕਣਕ ਹੈ। ਅਤੇ ਜਿਹੜੀਆਂ ਡਾਕਰ ਜ਼ਮੀਨਾਂ ਦੇ ਵਿੱਚ ਕਿਸਾਨ ਭਰਾਵਾਂ ਨੇ ਸਲਫਰ ਨਹੀਂ ਵਰਤਿਆ, ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਜਿਹੜੀ ਸਲਫਰ ਦੀ ਕਮੀ ਆਈ ਹੋਈ ਹੈ। ਜੇ ਮੈਂ ਗੱਲ ਕਰੀਏ ਮੈਗਨੀਜ਼ ਦੀ ਕਮੀ ਦੌਗੀਆਂ ਦੇ ਵਿੱਚ, ਜਿੰਕ ਦੀ ਕਮੀ ਵੀ ਦੌਗੀਆਂ ਦੇ ਵਿੱਚ ਦਿਖਣੀ ਜਿਹੜੀ ਸਟਾਰਟ ਹੁੰਦੀ ਹੈ। ਜੇ ਯੂਰਿਆ ਜ਼ਿਆਦਾ ਲੇਟ ਕੀਤੀ ਜਾਵੇ ਜਾਂ ਜ਼ਿਆਦਾ ਖੜ੍ਹੇ ਪਾਣੀ ਦੇ ਵਿੱਚ ਪਾਈ ਜਾਵੇ, ਫਿਰ ਵੀ ਯੂਰੀਆ ਦੀ ਕਮੀ ਦਿਖਾਉਣੀ ਸਟਾਰਟ ਕਰਦਾ, ਕਿਉਂਕਿ ਜਦੋਂ ਜ਼ਿਆਦਾ ਗਿੱਲਾ ਹੈ ਜਾਂ ਜ਼ਿਆਦਾ ਪਾਣੀ ਖੜ੍ਹਾ ਹੈਗਾ ਜਾਂ ਪਾਣੀ ਚੱਲਦੇ ਪਾਣੀ ਦੇ ਅੱਗੇ ਆਪਾਂ ਯੂਰੀਆ ਪਾਉਂਦੇ ਹਾਂ, ਕਿਉਂਕਿ ਉਹ ਡਾਊਨ ਲੀਚਿੰਗ ਹੋ ਜਾਂਦੀ ਹੈ, ਉਹ ਯੂਰੀਆ ਜਿਹੜੀ ਥੱਲੇ ਚਲੀ ਜਾਂਦੀ ਹੈ। ਇੱਕ ਤਾਂ ਜੇ ਤੁਸੀਂ ਨੇ ਕਣਕ ਨੂੰ ਪਾਣੀ ਲਾ ਰੱਖਿਆ ਅਤੇ ਪਾਣੀ ਦੇ ਤੋਂ ਬਾਅਦ ਜਿਹੜੀ ਤੁਸੀਂ ਇੱਕ ਯੂਰੀਆ ਦਾ ਪਾਣੀ ਦੇ ਵਿੱਚ ਲਾ ਤੀ, ਇੱਕ ਯੂਰੀਆ 5-4 ਦਿਨ ਜਿਹੜੀ ਬਾਅਦ ਦੇਣੀ ਹੈ, ਉਹਦੇ ਵਿੱਚ ਤੁਸੀਂ ਨੇ ਗਰੋਥ ਦੇ ਵਾਸਤੇ ਸਲਫਰ ਪਾਉਣਾ ਬੜਾ ਜ਼ਰੂਰੀ ਹੈ। ਜੇ ਤੁਹਾਡੀ ਕਣਕ ਦੀ ਫਸਲ ਉੱਪਰੋਂ ਨੋਕਾਂ ਜਿਹੜੀਆਂ ਪੀਲੀਆਂ ਨੇ, ਡਾਕਰ ਜ਼ਮੀਨਾਂ ਨੇ, 3 ਕਿਲੋ ਸਲਫਰ 80% ਪਾਓ ਚਾਹੇ 90% ਪਾਓ, ਸਲਫਰ ਬੜਾ ਜ਼ਰੂਰੀ ਹੈ, ਕਿਉਂਕਿ ਗਰੋਥ ਦੇ ਲਈ ਗਰੋਥ ਵੀ ਵਧੀਆ ਕਰਾਉਂਦਾ ਅਤੇ ਬਾਇਓਮਾਸ ਪੱਤਾ ਸੱਤਾ ਹੁੰਦਾ ਜਿਹੜਾ ਉਹ ਵੀ ਪੂਰਾ ਵਧੀਆ ਹੁੰਦਾ, ਫਸਲ ਹਰੀ ਭਰੀ ਹੁੰਦੀ ਹੈ, ਫਸਲ ਆਪਦੀ ਜਿਹੜੀ ਫੋਟ ਕਰਨੀ ਸਟਾਰਟ ਕਰ ਦਿੰਦੀ ਹੈ। ਅਤੇ ਇੱਕ ਸਪਰੇਅ ਜਿੰਕ ਅਤੇ ਮੈਗਨੀਜ਼ ਦੀ ਕਰੋ, ਜਾਂ ਮੈਗਨੀਜ਼ ਦੇ ਵਿੱਚ ਪਲੱਸ ਇੱਕ ਇੱਕ ਹੀ ਪਾ ਸਕਦੇ ਹੋ, ਉਹਦੇ ਵਿੱਚ ਯੂਰੀਆ ਵੀ ਹੁੰਦੀ ਹੈ, ਉਹਦੇ ਵਿੱਚ ਆਪਣੀ ਜਿਹੜਾ ਪੋਟਾਸ਼ ਦੀ ਤੱਤ ਵੀ ਹੁੰਦਾ, ਫਾਸਫੋਰਸ ਤੱਤ ਵੀ ਹੁੰਦਾ, ਉਹ ਵੀ ਤੁਹਾਡਾ ਜਿਹੜਾ ਮਿਕਸ ਹੋ ਸਕਦਾ 1 ਲੀਟਰ 3 ਕਿੱਲਿਆਂ ਦੇ ਵਿੱਚ, ਜਿਹੜੇ ਪਿਛਲੇ ਸਾਲ ਮੈਂ ਆਪਦੇ ਖੇਤ ਦੇ ਵਿੱਚ ਕੀਤੇ ਸੀ, ਬੜੇ ਸੋਹਣੇ ਜਿਹੜੇ ਉਹਦੇ ਰਿਜ਼ਲਟ ਆਏ ਆ। ਯੂਰਿਆ ਦੇ ਵਿੱਚ ਤੁਸੀਂ ਟਰਾਈਕੋਂਟਾਨੋਲ 0.3 ਵਾਲਾ 5 ਕਿਲੋ, 0.5 ਵਾਲਾ 3 ਕਿਲੋ ਦਾ ਵੀ ਜਿਹੜਾ ਤੁਸੀਂ ਛਿੱਟਾ ਰਲਾ ਕੇ ਜਿਹੜਾ ਦੇ ਸਕਦੇ ਹੋ, ਕਿਉਂਕਿ ਹਰ ਰੋਜ਼ ਵੀਡੀਓ ਦੇਖਦੇ ਹਾਂ, ਆਹ ਕੁਛ ਪਾ ਲਓ, ਕਿਉਂਕਿ ਕੰਪਨੀਆਂ ਦਾ ਮਕਸਦ ਹੁੰਦਾ ਪ੍ਰੋਡਕਟ ਵੇਚਣਾ। ਆਹ ਪਾ ਲਓ ਇਸ ਤਰ੍ਹਾਂ ਹੋ ਜੂ, ਇਹ ਪਾ ਲਓ ਇਸ ਤਰ੍ਹਾਂ ਹੋ ਜੂ, ਤੁਸੀਂ ਮੈਕੋ ਰਾਜਾ ਪਾ ਲਓ ਜਾਂ ਫਲਾਣੀ ਬਾਇਓ ਖਾਦ ਪਾ ਲਓ, ਤੁਹਾਡੀ ਕਣਕ ਦੀ ਫਸਲ ਪੂਰਾ ਐਨ ਜਾਲਾ ਬਣਾ ਜੂ, ਪੂਰੀਆਂ ਐਨ ਮੁੱਢਾਂ ਬਣ ਜਾਣਗੀਆਂ। ਕਿਉਂਕਿ ਇਹਨਾਂ ਗੱਲਾਂ ਤੋਂ ਬਚ ਕੇ ਰਿਹਾ ਕਰੋ। ਕਣਕ ਦੀ ਫਸਲ ਦੇ ਵਿੱਚ ਸਭ ਤੋਂ ਜ਼ਰੂਰੀ ਸਲਫਰ, ਦੂਸਰਾ ਜਿੰਕ ਅਤੇ ਮੈਗਨੀਜ਼ ਦੀ ਸਪਰੇਅ, ਤੀਸਰੀ ਜੇ ਤੁਹਾਨੂੰ ਲੱਗਦਾ ਵੀ ਸਾਡੀ ਫਸਲ ਮਾੜੀ ਮੋਟੀ ਮਾੜੀ ਹੈ ਤਾਂ ਤੁਸੀਂ ਟਰਾਈਕੋਂਟਾਨੋਲ ਦਾ ਜਿਹੜਾ ਤੁਸੀਂ ਛਿੱਟਾ ਵੀ ਲਾ ਸਕਦੇ ਹੋ, ਕਿਉਂਕਿ ਜਿਹੜੀ ਜਿੰਕ ਮੈਗਨੀਜ਼ ਦੀ ਸਪਰੇਅ ਆ, ਜਿੰਕ ਮੈਗਨੀਜ਼ ਸਪਰੇਅ ਧੁੱਪ ਦੇ ਵਿੱਚ ਕਰੋ। ਜੇ ਸਪਰੇਅ ਕੋਰ ਪਾਉਣ ਦੇ ਉੱਪਰ ਇੱਕ ਸਪਰੇਅ ਹੋ ਜੇ ਤਾਂ ਬਹੁਤ ਵਧੀਆ, ਕਿਉਂਕਿ ਜਿਹੜੇ ਝੋਨੇ ਵਾਲੀਆਂ ਜ਼ਮੀਨਾਂ ਨੇ, ਜਿੱਥੇ ਝੋਨਾ ਵੱਢ ਕੇ ਕਣਕ ਬੀਜੀ ਆ, ਉਹਨਾਂ ਦੇ ਵਿੱਚ ਲਗਭਗ ਪਾਣੀ ਸਾਰੇ ਹੀ ਕਿਸਾਨ ਭਰਾਵਾਂ ਨੇ ਜਿਹੜਾ ਲਾ ਰੱਖਿਆ ਹੈਗਾ, ਅਤੇ ਰੇਤਲੀਆਂ ਜ਼ਮੀਨਾਂ ਦੇ ਵਿੱਚ ਪਾਣੀ ਜਿਹੜਾ ਹਾਲੇ ਲੱਗਣਾ, ਉਹਦੇ ਵਿੱਚ 2 ਦਿਨ ਪਹਿਲਾਂ ਜਿਹੜੀ ਤੁਸੀਂ ਯੂਰਿਆ ਦਾ ਛਿੱਟਾ ਮਾਰੋ, ਇੱਕ ਦੋ ਸਪਰੇਆਂ ਜਿੰਕ ਅਤੇ ਮੈਗਨੀਜ਼ ਦੀਆਂ ਕਰੋ। ਸੁੰਡ ਦੀ ਸਮੱਸਿਆ ਕਾਫੀ ਆਈ ਹੋਈ ਹੈ। ਸੁੰਡ ਦੀ ਸਮੱਸਿਆ ਸੁਪਰ ਸੀਡਰ ਵਾਲੀ ਕਣਕ ਦੇ ਵਿੱਚ ਅਤੇ ਜਿੱਥੇ ਪਰਾਲ ਥੱਲੇ ਵਾਹਿਆ ਉਹਨਾਂ ਕਣਕਾਂ ਦੇ ਵਿੱਚ ਕਿਉਂ ਆਇਆ? ਕਿਉਂਕਿ ਮੇਰਾ ਜਿੱਥੋਂ ਤੱਕ ਕਹਿਣਾ ਵੀ ਇਹ ਜਿਹੜਾ ਸੁੰਡ ਹੈ ਜ਼ਿਆਦਾ ਗਿੱਲੀ ਵਾਹੀ ਦੇ ਵਿੱਚ ਆਉਂਦਾ। ਮੈਂ ਆਪਦੇ ਖੇਤ ਦੇ ਵਿੱਚ ਖੁਦ ਤਜਰਬਾ ਕੀਤਾ ਹੋਇਆ ਸੁਪਰ ਸੀਡਰ ਦੇ ਨਾਲ। ਕੁਛ ਕੁ ਜ਼ਮੀਨ ਗਿੱਲੀ ਦੀ ਬਿਜਾਈ ਹੋਈ, ਉਹਦੇ ਵਿੱਚ ਕਾਫੀ ਸੁੰਡ ਹੈ, ਅਤੇ ਜਿਹੜੀ ਸੁੱਕੇ ਥੋੜ੍ਹਾ ਜਿਹਾ ਖੁਸ਼ਕ ਜ਼ਮੀਨ ਦੇ ਵਿੱਚ ਕਣਕ ਦੀ ਬਿਜਾਈ ਹੋਈ, ਪਾਣੀ ਵੀ 20ਵੇਂ 22ਵੇਂ ਦਿਨ ਲਾ ਲਿਆ, ਉਸ ਕਣਕ ਦੇ ਵਿੱਚ ਜਿਹੜਾ ਬਿਲਕੁਲ ਨਹੀਂ ਹੈਗਾ। ਉਹਦੇ ਵਿੱਚ 5% ਲੈਮੜਾ ਪਾ ਲਓ, ਤੁਹਾਡੇ ਜਿਹੜੀ ਰੋਕਥਾਮ ਹੋ ਸਕਦੀ ਹੈ। ਪੱਕੀ ਦਵਾਈ ਕੋਈ ਨਹੀਂ ਬਣੀ ਜਿਹੜੀ ਸੁੰਡ ਦੀ ਜਿਹੜੀ ਰੋਕਥਾਮ ਕਰਦੇ, ਕਿਉਂਕਿ ਇੱਕ ਵਾਰ ਇਹ ਰੁਕ ਜੂਗਾ, ਅੱਗੇ ਠੰਡ ਵਗੈਰਾ ਪੈਣ ਲੱਗ ਜੂਗੀ, ਕਣਕ ਦੀ ਜਿਹੜੀ ਬਚਤ ਹੋ ਜਾਣੀ ਹੈ। ਕਿਉਂਕਿ ਕਣਕ ਇੱਕ ਦੋ ਗੋਭਾਂ ਸੁੰਡ ਖਾ ਵੀ ਜਾਂਦਾ ਤਾਂ ਉਸ ਤੋਂ ਬਾਅਦ ਜੇ ਤੁਹਾਡੇ 5-4% ਨੁਕਸਾਨ ਹੈਗਾ ਤਾਂ ਉਹ ਜਿਹੜੀਆਂ ਤਣੇ ਹੁੰਦੇ ਆ ਉਹ ਦੁਬਾਰੇ ਜਿਹੜੇ ਫੁੱਟਣੇ ਸਟਾਰਟ ਹੋ ਜਾਂਦੇ ਆ। ਘਬਰਾਉਣ ਵਾਲੀ ਕੋਈ ਗੱਲ ਨਹੀਂ, ਜਿੱਥੇ ਕਿਤੇ ਜ਼ਿਆਦਾ ਨੁਕਸਾਨ ਹੈ, ਕਿਸਾਨਾਂ ਨੇ ਕਣਕ ਵੀ ਵਾਹੀ ਹੈ, ਦੁਬਾਰੇ ਵੀ ਕਣਕ ਬੀਜਣ ਦੀ ਜਿਹੜੇ ਕਿਸਾਨ ਭਰਾ ਕੋਸ਼ਿਸ਼ ਕਰ ਰਹੇ ਹੈਗੇ। ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ।